ਨਹੀਂ ਹੋਰ ਭੈਣੇ ਕਿੱਦੇ ਦੀ ਸਾਡੀ ਤਾਂ ਸਿੰਦਰ ਦੀ ਜੀਭ ਕਰੀ ਜਾਂਦੀ ਤੇ ਲੂਤ ਲੂਤ ਆਖੇ ਸਾਗ ਖਾਣਾ ਸਾਗ ਖਾਣਾ। ਔਰ ਫਿਰ ਅੱਜ ਤਾਂ ਚੱਕੀ ਤਾਂ ਕੜੇ ਤਾਂ ਕੌਲਾ। ਵਾਹ, ਪਹਿਲਾਂ ਤਾਂ ਭੈਣੇ ਮੈਂ ਫੁੱਫੜ ਬੋੜ ਕਿਉਂ ਲਿਆਂਦਾ ਦੋ ਸੌ ਰੁਪਈਆਂ ਦਾ ਸਾਗ ਭੈਣੇ, ਵਿੱਚ ਮੇਥੇ ਪਾਲਕ ਆਦਾ ਤੇ ਹੋਰ ਬਥੇਰਾ ਟਮਾਟਰ ਪਾਵਾਂਗੇ, ਹੈਂ, ਲਟਰ ਪਟਰ ਪਾਵਾਂਗੇ। ਲੈ ਭੈਣੇ ਹੁਣ ਪਾਣੀ ਤਾਂ ਲੱਗ ਗਿਆ ਕਿ ਹੁਣ ਬੁਲਬੁਲੇ ਛੱਡਣ ਹੋਣੇ ਚ ਪਾਵਾਂਗੇ ਸਾਗ। ਵਾਹ, ਸਭ ਤੋਂ ਪਹਿਲਾਂ ਤਾਂ ਭਾਈ ਕੀ ਕਰਿਆ, ਆਹ ਗੋਟਿਆਂ ਵਰਗੀਆਂ ਘੋਟਣਿਆਂ ਵਰਗੀਆਂ ਉਹ ਲਾਈਆਂ, ਵਾਹ, ਲੱਕੜਾਂ ਲਾਈਆਂ। ਸਾਗ ਕਿਹੜਾ ਭੈਣੇ ਸੌਖਾ ਬਣ ਜਾਂਦਾ, ਬੱਤੀ ਸਿਆਪੇ ਕਰਨੇ ਪੈਂਦੇ ਨੇ। ਪਹਿਲਾਂ ਇਹਨੂੰ ਲਿਆਓ ਤੋੜ ਕੇ ਖੇਤੋਂ, ਫਿਰ ਇਹਨੂੰ ਧੋਵੋ, ਧੋ ਕੇ ਫਿਰ ਆਹ ਕਰੋ। ਲੈ ਹਾਂ, ਕੁਆਂਟਲ ਬਾਲਣ ਖਾ ਜਾਂਦਾ ਭੈਣੇ ਇਹ, ਬਣ ਜੂ ਮਣ ਕੇ ਮਾੜਾ ਜਿਹਾ ਬਣਦਾ ਗਾ। ਔਰ ਕਿੱਦੇ ਦੀ ਮਗਰ ਪਈ ਪਈ ਤੀ ਆਖੇ ਬੀਬੀਏ ਮੇਰੇ ਤਾਂ ਸਾਗ ਨੂੰ ਜੀ ਕਰਦਾ। ਆ ਪਰਸੋਂ ਬਣਾਏ ਦੀ ਭੈਣੇ ਦੀ ਚਾਚੀ ਨੇ, ਬਿੰਦਰ ਨੇ, ਬਾਹਲਾ ਹੀ ਸਵਾਦ ਸਾਗ ਭੈਣੇ, ਪੂਰੇ ਪਿੰਡ 'ਚ ਵਾਸਨਾ ਫੈਲ ਜਾਂਦੀ ਤੀ ਬਿੰਦਰ ਚਾਚੀ ਦੇ ਬਣਾਏ ਹੋਏ ਸਾਗ ਦੀ ਤਾਂ। ਉੱਥੇ ਹੀ ਫਿਰ ਇਹਨੂੰ ਲਿੱਲ ਵੀ ਲੱਗ ਗਈ, ਕੌਲਾ ਚੱਕ ਕੇ ਵਗ ਗਈ ਆਪਦੀ ਚਾਚੀ ਬਿੰਦਰ ਕੋਲੇ, ਉਹਨੇ ਦਿੱਤਾ ਮਾੜਾ ਜਿਹਾ, ਕਹਿੰਦੀ ਭਾਈ ਮੁੱਲ ਦਾ ਸਾਗ ਆ ਕਿੱਥੋਂ ਦਈਏ। ਚੱਲ ਫੇਰ ਵੀ ਉਹਨੇ ਗੁਜ਼ਾਰੇ ਜੋਗਾ ਦੇ ਤਾਂ ਪਾਣੀ ਪਾ ਕੇ ਪਤਲਾ ਜਿਹਾ ਕਰ ਲਿਆ। ਵਾਹ, ਸਿੰਦਰ ਤਾਂ ਭੈਣੇ ਫਿਰ ਉਹ ਰੋਡ ਚ ਗਾ ਦਿੰਦੀ ਹੁੰਦੀ ਆ ਕਿ ਜਿੱਦੇ ਕਹੇ ਮੇਰਾ ਸਾਗ ਨੂੰ ਜੀ ਕਰਦਾ ਗਾ। ਵਾਹ, ਕਿਉਂ ਮਾਂ ਕਿਵੇਂ ਆ?
ਠੀਕ ਠਾਕ ਵਧੀਆ ਪੁੱਤ, ਤੁਸੀਂ ਦੱਸੋ ਕਿਵੇਂ?
ਸਿੰਦਰ ਦਾ ਹਾਲ ਸੁਣਾਓ ਤੁਹਾਡੀ ਦਾ, ਕੀ ਕਹਿੰਦੀ ਆ?
ਬਹੁਤ ਵਧੀਆ ਸਾਡੀ ਸਿੰਦਰ ਦਾ ਹਾਲ। ਸਿੰਦਰ ਕਹਿੰਦੀ ਮੈਂ ਸਾਗ ਖਾਣਾ, ਮੈਂ ਕਿਹਾ ਬਣਾ ਦਿੰਦੀ ਹਾਂ ਪੁੱਤ, ਕੋਈ ਗੱਲ ਨਹੀਂ। ਵੀਹ ਰੁਪਈਆਂ ਦਾ ਮੈਂ ਲਿਆਈ ਗੀ ਸਿੰਦਰ ਵਾਸਤੇ ਇੱਕ ਗੁੱਟੀ ਸਾਗ ਦੀ।
ਸਾਗ ਜਾਨ ਸੁੱਕਣੇ ਪਾ ਦਿੰਦੀ ਹੋਗੀ ਉਹ ਤਾਂ।
ਮੈਂ ਕਹਿੰਦੀ ਹਾਂ, ਪੁੱਛਣਾ ਤੜਕੇ ਦੀ ਜੀਭ ਮੁੱਚੀ ਜਾਂਦੀ ਆ ਸਾਗ ਨੂੰ।
ਹਾਂ, ਹੋਰ ਨਾਲੇ ਦਸਾਂ ਘਰਾਂ ਨੂੰ ਸਾਈ ਲਾਇਆ ਉਧਰ ਤਾਂ ਉਹ ਲਾ ਕੇ ਆਈਏ ਪੂਛੇ ਨੂੰ ਸਾ ਸਾਈ ਸਾਗ ਦੇ ਕੇ ਸਾਗ ਬਣਾਵਾਂਗੇ।
ਹਾਂ।
ਉਧਰ ਪੰਮੇ ਦੀ ਬਹੂ ਨੂੰ ਸਾਈ ਲਾਇਆ ਆਈ ਬੈਤਰ ਬੈਤਲ ਤੀਵੀਂ।
ਹੋਰ ਹਾਂ ਹਾਂ।
ਵਾਹ,
ਤੇ ਨਾਲੇ ਲਾ ਕੇ ਆਈ ਆ ਉਹ ਸੁੱਖੀ ਨੂੰ, ਗੇਲੇ ਦੀ ਬਹੂ।
ਸੁੱਖੀ ਕਿਹੜੀ? ਅੱਛਾ, ਗੇਲੇ ਦੀ ਬਹੂ ਨੂੰ ਵੀ ਲਾਇਆ ਸੀ ਸਾਈਆਂ ਵਧਾਈਆਂ।
ਹਾਂ, ਹੋਰ ਕਹਿੰਦੀ ਚਾਚੀ ਅੱਜ ਆਪਾਂ ਸਾਗ ਬਣਾਵਾਂਗੇ।
ਚੱਲ ਊਂ ਤਾਂ
ਉਹ ਮੈਨੂੰ ਪੁੱਛਦੀ ਸੀ, ਕਹਿੰਦੀ ਤੁਹਾਡੀ ਸਿੰਦਰ ਕਹਿੰਦੀ ਸਾਗ ਬਣਾਵਾਂਗੇ।
ਹੂੰ
ਮੈਂ ਕਿਹਾ ਹਾਂ ਭੈਣੇ ਸਾਗ ਬਣਾਵਾਂਗੇ, ਮੈਂ ਕਿਹਾ ਆ ਜੀ ਲੈ ਜੀ।
ਹੂੰ
ਕਹਿੰਦੀ ਕੋਈ ਨਾ ਭੈਣੇ, ਜੇ ਸਿੰਦਰ ਨੇ ਬਣਾ ਫਿਰ ਤਾਂ ਕਹਿੰਦੀ ਮੈਂ ਜ਼ਰੂਰ ਆਉਂਗੀ।
ਮੈਂ ਛੋਟੀ ਸਿੰਦਰ ਨਾ ਇੱਕ ਦਿਨ ਗੱਲਾਂ ਮਾਰਦੀ ਸੀ, ਕਹਿੰਦੀ ਜਿੱਦੇ ਮੇਰੀ ਮਾਂ ਸਾਗ ਬਣਾਵੇ, ਕਹਿੰਦੀ ਉਹ ਤਾਂ ਕੈਨੇਡਾ ਅਮਰੀਕਾ ਤੱਕ ਆਖੇ ਸਾਗ ਦੀ ਮੁਸਕ ਵਗ ਜਾਂਦੀ ਆ।
ਭੈਣੇ ਪੁੱਛਣਾ ਮੁਸਕ ਨੂੰ ਤਾਂ ਮੈਂ ਬਾਹਲਾ ਕੁਛ ਪਾਉਂਦੀ ਆ, ਫੇਰ ਹੀ ਮੁਸਕ ਜਾਂਦੀ ਆ, ਐਵੇਂ ਨਹੀਂ ਜਾਂਦੀ ਸਾਗ ਦੀ ਮੁਸਕ।
ਹਾਂ, ਹੋਰ ਕਹਿੰਦੀ ਕੇਰਾਂ ਸਾਡੇ ਸਾਹਮਣੇ ਗੁਆਂਢੀਆਂ ਦੀ ਕੁੜੀ ਨੇ ਕਹਿੰਦੀ ਜਾਣਾ ਸੀ ਕੈਨੇਡੇ, ਕੈਨੇਡੇ ਜਾਣਾ ਸੀ, ਕਹਿੰਦੀ ਉਹ ਲੈ ਗਈ ਪਾ ਕੇ ਉਹਦੇ ਚ ਟੀਪਨ ਡੱਬੇ ਚ ਲੈ ਗਈ ਪਾ ਕੇ।
ਹਾਂ, ਡੱਬੇ 'ਚ।
ਕਹਿੰਦੀ ਜਦੋਂ ਉਹਨੂੰ ਦੁਪਹਿਰ ਦੀ ਰੋਟੀ ਦੀ ਭੁੱਖ ਜਿਹੀ ਲੱਗੀ, ਕਹਿੰਦੀ ਉਹਨੇ ਖੋਲਿਆ ਡੱਬਾ, ਕਹਿੰਦੀ ਜਿੰਨੇ ਜਹਾਜ਼ 'ਚ ਬੰਦੇ ਬੁੜੀਆਂ ਸਾਰੇ ਕਹਿੰਦੀ ਉਹਦੇ ਕੁੜੀ ਦੇ ਆਲੇ ਦੁਆਲੇ ਆਖੇ ਕੀ ਖਾਂਦੀ ਆ ਕੀ ਖਾਂਦੀ ਆ, ਕਹਿੰਦੀ ਮੈਂ ਤਾਂ ਸਾਗ ਖਾਂਦੀ ਆ।
ਹਾਂ, ਹੋਰ
ਕਹਿੰਦੇ ਸਾਨੂੰ ਵੀ ਖਵਾਏ ਇੱਕ ਬੁਰਕੀ। ਹੈਂ, ਤੇ ਫਿਰ ਉਸੇ ਚੋਂ ਮਾੜਾ ਜਿਹਾ ਬਚਾ ਕੇ ਲੈ ਗਈ ਉਹ ਆਪਦੇ ਕਾਲਜ, ਕੈਨੇਡੇ ਲੱਗੀ ਹੋਈ ਆ ਪੜ੍ਹਨ।
ਹਾਂ ਹੋ।
ਫੇਰ ਕਹਿੰਦੇ ਜਦ ਆਹੋ, ਫੇਰ ਕਹਿੰਦੇ ਜਦੋਂ ਜਾ ਕੇ ਕੈਨੇਡਾ ਉਹਨੇ ਆਪਦੇ ਕਾਲਜ 'ਚ ਖੋਲਿਆ ਡੱਬਾ, ਸਾਰੇ ਕਹਿੰਦੀ ਕਾਲਜ 'ਚ ਵਾਸਨਾ ਉੱਡ ਗਈ, ਸਾਰੇ ਕਾਲਜ 'ਚ ਮੁਸਕ ਉੱਡ ਗਈ।
ਬੱਬਰ ਦੀ ਕੁੜੀ। ਹੋਸ਼ ਉੱਡ ਗਈ।
ਤੇ ਤੇਰਾ ਭਲਾ ਕਰੇ ਰੱਬ, ਜਿੰਨੇ ਗੋਰੇ ਕਾਲੇ ਅੰਗਰੇਜ਼ ਸਾਰੇ ਉਹਦੇ ਆਲੇ ਦੁਆਲੇ ਕਿ ਸਾਨੂੰ ਵੀ ਖਵਾ, ਸਾਨੂੰ ਵੀ ਖਵਾ। ਹਾਂ, ਤੇਰਾ ਤਾਂ ਛਿੰਦਰ ਦੀ ਮਾਂ ਦਾ ਸਾਗ ਤਾਂ ਕਹਿੰਦੇ ਕੈਨੇਡਾ ਅਮਰੀਕਾ 'ਚ ਵੀ ਮਸ਼ਹੂਰ ਆ ਪੂਰਾ।
ਹੋਰ।
ਉਧਰੋਂ ਰਾਹੁਲ ਤੇ ਏਕਮ ਫੋਨ ਤੇ ਫੋਨ ਕਰੀ ਜਾਂਦੇ ਨੇ। ਹਾਏ
ਹੋਰ।
ਵਾਹ, ਉਧਰੋਂ ਨੀਤੂ ਮਿਸ ਕਾਲਾਂ ਜੀ ਮਾਰ ਕੇ ਛੱਡ ਦਿੰਦੀ ਆ ਕਿ ਸਾਗ ਖਾਣਾ ਵੇ, ਸਾਗ ਖਾਣਾ।
ਅੱਜ ਸਾਰਿਆਂ ਨੂੰ ਖਵਾਈ ਦਿੰਦੀ ਆ ਮੈਂ।
ਹੂੰ, ਲੈ ਫਿਰ ਪਾ ਵੀ ਦੇ ਹੁਣ ਇਹ ਚ ਬਾ ਇਹ ਚ ਪਤੀਲੇ ਚ ਤਾਂ ਬੁਲਬੁਲੀਆਂ ਆਉਣ ਲੱਗ ਗਈਆਂ ਉੱਠਣ। ਲਓ ਜੀ, ਹੁਣ ਤੁਹਾਨੂੰ ਦਿਖਾ ਦਈਏ ਸਾਗ ਦਾ ਪਾਣੀ ਜਿਹੜਾ ਉੱਬਲ ਗਿਆ, ਲੱਗਾ ਬੁਲਬੁਲੇ ਛੱਡਣੇ ਤਾਂ। ਹੂੰ ਬਾਕੀ ਜਦੋਂ ਸਾਗ ਚੰਗੀ ਤਰ੍ਹਾਂ ਬਣ ਗਿਆ ਫਿਰ ਤੁਹਾਨੂੰ ਦਿਖਾਵਾਂਗੇ ਜੀ ਤੜਕਾ ਤੁੜਕਾ ਲਾ ਕੇ। ਚਲੋ ਜੀ,
ਜਾ ਤੂੰ ਚਾਹ ਧਰ, ਚਲੋ ਜੀ।
ਹਾਂ, ਚਾਹ ਪੀਵਾਂਗੇ ਹੁਣ।
ਹਾਂ, ਮੈਂ ਤਾਂ ਚਾਹ ਨੂੰ ਜੀ ਕਰਦਾ।
ਲਓ ਜੀ, ਚਾਹ ਨਾਲ ਸਾਗ, ਚਾਹ ਨਾਲ ਸਾਗ। ਲਓ ਵੀ ਦੋਸਤੋ, ਸਾਡਾ ਇਹ ਬਲੌਗ ਤੁਹਾਨੂੰ ਕਿਵੇਂ ਲੱਗਿਆ ਮਾੜਾ ਜਿਹਾ ਜ਼ਰੂਰ ਦੱਸਿਓ, ਠੀਕ ਹੈ ਜੀ। ਕਮੈਂਟਾਂ 'ਚ ਕੋਈ ਗਲਤੀ ਫਲਤੀ ਹੋ ਗਈ ਹੋਵੇ ਮਾਫ ਕਰਨਾ ਜੀ, ਅਸੀਂ ਤੁਹਾਡੇ ਅਣਜਾਣ ਭੈਣ ਭਾਈਆਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you.